gurudwara ਸਾਹਿਬ 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ ਗੁਰਦੁਆਰਾ ਸਾਹਿਬ 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ। ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ ਗੁਰਦੁਆਰਾ ਸਾਹਿਬ 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ।
gurudwara ਸਾਹਿਬ 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ gurudwarasahib 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ। gurudwarasahib 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ gurudwarasahib 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ। gurudwarasahib 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਪਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ।
ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਬਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ gurudwarasahib 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ। gurudwarasahib 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਬਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਬਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ gurudwarasahib 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ। gurudwarasahib 'ਚ ਸੇਵਾ ਕਰਦੇ ਕਰਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਜੀ ਹਾਂ, ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ। ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਤੱਬਿਆਂ ਤੇ ਬੈਠਿਆ ਹੁਕਮਨਾਮਾ ਲੈ ਰਿਹਾ ਤੇ ਪਿੱਛੇ ਇੱਕ ਬਜ਼ੁਰਗ sevadar ਖੜਾ ਹੈ। ਉਸਦੇ ਹੱਥ 'ਚ ਚੋਰ ਸਾਹਿਬ ਹੈ ਅਤੇ ਚੋਰ ਸਾਹਿਬ ਦੀ ਸੇਵਾ ਨਿਭਾ ਰਿਹਾ। ਐਨੇ ਨੂੰ ਅਚਾਨਕ ਉਹ ਹੇਠਾਂ ਡਿੱਗ ਪੈਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਸੇਵਾ ਕਰ ਰਿਹਾ ਵਿਅਕਤੀ ਸੀ, sevadar ਸੀ, ਬਜ਼ੁਰਗ ਵਿਅਕਤੀ ਹੇਠਾਂ ਡਿੱਗ ਪਿਆ ਤੇ ਗ੍ਰੰਥੀ ਸਿੰਘ ਤੱਬਿਆਂ ਤੇ ਬੈਠਾ ਹੁਕਮਨਾਮਾ ਲੈ ਰਿਹਾ। ਦੂਜੇ ਪਾਸੇ ਕੁਝ ਦੇਰ ਬਾਅਦ ਉਹੀ ਸਿੰਘ ਜਿਸ ਦੇ ਹੱਥ 'ਚ ਚੋਰ ਸਾਹਿਬ ਸੀ, ਜਿਹੜਾ ਸੇਵਾ ਕਰ ਰਿਹਾ ਸੀ, ਅਚਾਨਕ ਮੁੜ ਤੋਂ ਉੱਠਦਾ ਅਤੇ ਕੋਸ਼ਿਸ਼ ਕਰਕੇ ਚੋਰ ਸਾਹਿਬ ਨੂੰ ਆਪਣੀ ਜਗ੍ਹਾ ਤੇ ਉੱਤੇ ਰੱਖਦਾ ਹੈ ਤੇ ਉਸਦੇ ਹੱਥਾਂ 'ਚ ਰੁਮਾਲਾ ਸਾਹਿਬ ਵੀ ਹੁੰਦਾ, ਉਸ ਨੂੰ ਵੀ ਉਹ ਪਾਲਕੀ ਸਾਹਿਬ ਤੇ ਰੱਖਦਾ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਹੇਠਾਂ ਨੂੰ ਝੁਕ ਜਾਂਦਾ ਹੈ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਿਹਾ ਹੈ ਤੇ ਥੋੜੀ ਦੇਰ ਬਾਅਦ ਗ੍ਰੰਥੀ ਸਿੰਘ ਵੀ ਉੱਠਦਾ ਹੈ ਤੇ ਜਦੋਂ ਵੇਖਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਬਲਾਚੌਰ ਤੋਂ ਇਹ ਖਬਰ ਸਾਹਮਣੇ ਆਈ ਹੈ। ਚੋਰ ਸਾਹਿਬ ਕਰਦਾ ਕਰਦਾ ਇਹ ਵਿਅਕਤੀ ਰੱਬ ਨੂੰ ਪਿਆਰਾ ਹੋ ਗਿਆ। ਇਹ ਤਸਵੀਰਾਂ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਰੋਲੋ ਕਲੋਨੀ ਬਲਾਚੌਰ ਦੀਆਂ ਨੇ, ਜਿੱਥੇ ਗਿਆਨੀ ਸੁਰਜੀਤ ਸਿੰਘ ਬੇਲਾ ਦਾ ਰਹਿਣ ਵਾਲਾ ਸੀ ਤੇ ਗੁਰਦੁਆਰਾ ਸਾਹਿਬ 'ਚ ਚੋਰ ਸਾਹਿਬ ਦੀ ਸੇਵਾ ਕਰਦਿਆਂ ਗੁਰੂ ਚਰਨਾਂ 'ਚ ਜਾ ਬਿਰਾਜੇ।